ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੱਲ੍ਹ 28 ਮਾਰਚ ਹੈ ਔਰ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਹੈ ਤੇ ਦੂਜੇ ਪਾਸੇ ਹਰਨਾਮ ਸਿੰਘ ਧੂਮਾ, ਦਮਦਮੀ ਟਕਸਾਲ ਦੇ ਮੁਖੀ ਤੇ ਸੰਤ ਸਮਾਜ ਦੇ ਮੁਖੀ, ਇਹਨਾਂ ਨੇ ਆਪਦਾ ਸ਼ਕਤੀ ਪ੍ਰਦਰਸ਼ਨ ਕਰਨਾ, ਰੋਸ ਪ੍ਰਗਟ ਕਰਨਾ। ਇਹਨਾਂ ਦੀਆਂ ਵੀ ਤਿੰਨ ਮੰਗਾਂ ਨੇ ਉਸ ਨੂੰ ਲੈ ਕੇ। ਤੇ ਆਪਾਂ ਇਹ ਜਿਹੜੀ ਵੀਡੀਓ ਆ ਇਸ ਅਰਦਾਸ ਨਾਲ ਸ਼ੁਰੂ ਕਰੀਏ ਕਿ ਕੱਲ੍ਹ ਕੋਈ ਟਕਰਾਅ ਨਾ ਹੋਵੇ। ਕਈ ਕਿਸਮ ਦੇ ਟਕਰਾਅ ਹੋ ਜਾਂਦੇ ਨੇ, ਆਪਾਂ ਦੇਖਿਆ ਅੱਗੇ ਵੀ 328 ਸਰੂਪਾਂ ਵੇਲੇ ਟਕਰਾਅ ਹੋਇਆ ਸੀ ਨਾ, ਤੇ ਉਸ ਤਰ੍ਹਾਂ ਦੀ ਕੋਈ ਗੱਲ ਨਾ ਵਾਪਰੇ। ਪਹਿਲਾਂ ਹੀ ਜਿਹੜੀ ਹੈ ਕੌਮ ਤਾਂ ਬਹੁਤ ਧੜਿਆਂ 'ਚ ਵੰਡੀ ਹੋਈ ਹੈ। ਇਸ ਆਸ ਤੇ ਅਰਦਾਸ ਨਾਲ ਆਪਾਂ ਇਹ ਵੀਡੀਓ ਬਣਾਉਣੇ ਆ ਤੇ ਗੱਲਬਾਤ ਕਰਦੇ ਆ। ਤੇ ਉਸ ਤੋਂ ਪਹਿਲਾਂ ਮੇਰੀ ਅਪੀਲ ਕਿ ਪਿਆਰੇ ਦਰਸ਼ਕੋ, ਤੁਸੀਂ ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਤਾਂ ਪਲੀਜ਼ ਕਰ ਲਵੋ। ਹੁਣ ਜਿਹੜੀ ਗੱਲ ਹੈ, ਦੇਖੋ ਇਹਦੇ ਦੋ ਤਿੰਨ ਹਿੱਸੇ ਨੇ। ਪਹਿਲਾਂ ਤਾਂ ਆਪਾਂ ਇਹੀ ਗੱਲ ਕਰੀਏ ਕਿ ਕੱਲ੍ਹ ਹਰਨਾਮ ਸਿੰਘ ਧੂਮਾ ਨੇ ਉਹਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ। ਹਰਨਾਮ ਸਿੰਘ ਧੂਮਾ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਤੁਸੀਂ ਇਹ ਤੁਹਾਡੀ ਗੱਲ ਇੱਕ ਤਾਂ ਮੰਨ ਹੀ ਲਈ ਹੈ, ਵਿਧੀ ਵਿਧਾਨ ਵਾਲਾ ਮੁੱਦਾ ਅਸੀਂ ਲੈ ਕੇ ਆ ਰਹੇ ਹਾਂ ਕੱਲ੍ਹ ਦੇ ਜਨਰਲ ਇਜਲਾਸ ਦੇ ਵਿੱਚ। ਉਹਨਾਂ ਦੀਆਂ ਤਿੰਨ ਮੰਗਾਂ ਨੇ ਜਿਹੜੀਆਂ ਅਨੰਦਪੁਰ ਸਾਹਿਬ ਦੀ ਉਹਦੇ 'ਚ ਇਹਨਾਂ ਨੇ ਮਤੇ ਜਿਹੜੇ ਹੋਏ ਸੀ ਉਹਨਾਂ 'ਚੋਂ ਜਿਹੜੀ ਮੇਨ ਮੰਗ ਹੈ ਕਿ ਜਿਹੜੇ ਤੁਸੀਂ ਜਥੇਦਾਰ 7 ਮਾਰਚ ਨੂੰ ਅੰਤਰਿਮ ਕਮੇਟੀ ਨੇ ਜਿਸ ਤਰੀਕੇ ਨਾਲ ਜਥੇਦਾਰ ਉਤਾਰੇ ਸੀ ਜਾਂ ਉਸ ਤੋਂ ਪਹਿਲਾਂ 10 ਫਰਵਰੀ ਨੂੰ ਗਿਆਨੀ ਹਰਪ੍ਰੀਤ ਸਿੰਘ, ਇਹ ਗਲਤ ਨੇ, ਇਹਨਾਂ ਨੂੰ ਮੁੜ ਬਹਾਲ ਕਰੋ। ਦੂਜੀ ਗੱਲ ਸੀ ਕਿ ਜਿਹੜੀ ਵਿਧੀ ਵਿਧਾਨ ਹੋਣਾ ਚਾਹੀਦਾ ਹੈ, ਇਸ ਤਰੀਕੇ ਨਾਲ ਜਿਹੜਾ ਤੁਸੀਂ ਉਹ ਕੀਤਾ ਇਹ ਠੀਕ ਨਹੀਂ ਕੀਤਾ। ਤੇ ਤੀਜਾ ਪ੍ਰਵਾਨ ਨਹੀਂ ਜਿਹੜਾ ਗਿਆਨੀ ਕੁਲਦੀਪ ਸਿੰਘ ਗੜਗਾਜੋ ਦੀ ਜਿਹੜੀ ਜਿਸ ਤਰੀਕੇ ਨਾਲ ਉਹਨੇ ਜੁਆਇਨਿੰਗ ਕੀਤੀ ਹੈ ਜਾਂ ਸੇਵਾ ਸੰਭਾਲ ਉਹ ਮਰਿਆਦਾ ਦਾ ਘਾਣ ਕੀਤਾ। ਹੁਣ ਇਹ ਗੱਲ ਹਰਨਾਮ ਸਿੰਘ ਧੂਮਾ ਨੂੰ ਉਦੋਂ ਲੀਡਰ ਵੀ ਚੁਣ ਲਿਆ ਗਿਆ ਸੀ ਉਸ ਜਿੰਨਾ ਵੀ ਇਕੱਠ ਹੋਇਆ ਸੀ ਉਹਦੇ 'ਚ, ਔਰ ਹਰਨਾਮ ਸਿੰਘ ਧੂਮਾ ਬਾਰੇ ਲੋਕ ਜਾਣਦੇ ਨੇ ਜੇ ਕਿਉਂ ਕਿਵੇਂ ਮਤਲਬ ਉਹ ਵਿਚਰਦੇ ਨੇ। ਦਮਦਮੀ ਟਕਸਾਲ ਦਾ ਵੱਡਾ ਨਾਮ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਜਿਹੜੇ ਰਹੇ ਨੇ, ਤਾਂ ਇਹਦੀ ਹਿਸਟਰੀ ਤਾਂ ਗੁਰੂ ਗੋਬਿੰਦ ਸਿੰਘ ਨਾਲ ਜੁੜਦੀ ਹੈ। ਲੇਕਿਨ ਜਿਹੜਾ ਮੁਖੀ ਹੈ ਉਹ 'ਤੇ ਬਹੁਤ ਕੁਛ ਡਿਪੈਂਡ ਕਰਦਾ ਹੁੰਦਾ। ਤੇ ਅੱਜ ਕੱਲ੍ਹ ਮੁਖੀ ਸਾਹਿਬ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਨੇ, ਤੇ ਉਹ ਤਾਂ ਮਹਾਕੁੰਭ 'ਤੇ ਜਾ ਕੇ ਵੀ ਆਏ ਨੇ, ਉਹ ਤਾਂ ਕਹਿੰਦੇ ਉੱਥੇ ਜਾ ਕੇ ਮੈਂ ਤਾਂ ਸਿੱਖੀ ਦਾ ਪ੍ਰਚਾਰ ਵੀ ਕੀਤਾ। ਅਕਸਰ ਉਹਨਾਂ ਨਾਲ ਇਹਦੇ RSS ਦੇ ਨਾਲ ਉਹਨਾਂ ਦੇ ਸੰਬੰਧ ਜੱਗ ਜ਼ਾਹਰ ਨੇ। ਵੈਸੇ ਤਾਂ ਉਹਨਾਂ ਦੇ ਸੰਬੰਧ ਹਮੇਸ਼ਾ ਹੀ ਜੱਗ ਜ਼ਾਹਰ ਹੁੰਦੇ ਨੇ। 17 ਤੱਕ ਉਹਨਾਂ ਦਾ ਜਿਹੜਾ ਸੰਬੰਧ ਬਹੁਤ ਚੰਗਾ ਸੀ ਪ੍ਰਕਾਸ਼ ਸਿੰਘ ਬਾਦਲ ਨਾਲ, ਜਿਹੜੀ ਪਾਵਰ ਦੇ ਨਾਲ ਉਹਨਾਂ ਦੇ ਸੰਬੰਧ ਹਮੇਸ਼ਾ ਹੀ ਠੀਕ ਰਹਿੰਦੇ ਨੇ, ਆਪਾਂ ਇਹਨੂੰ ਇਸ ਤਰ੍ਹਾਂ ਵੀ ਇੰਟਰਪ੍ਰੀਟ ਕਰ ਸਕਦੇ ਹਾਂ। ਤੋ ਉਹ ਹੁਣ ਉਹਨਾਂ ਨੇ ਸ਼ਕਤੀ ਪ੍ਰਦਰਸ਼ਨ ਕਰਨਾ ਔਰ ਜ਼ਰੂਰੀ ਹੈ, ਜਿੰਨਾ ਕਿ ਉਹਨਾਂ ਨੇ ਐਲਾਨ ਕੀਤਾ ਹੈ ਤੇ ਉਹਦੇ ਲਈ ਉਹਨਾਂ ਨੂੰ ਜ਼ਰੂਰੀ ਹੈ ਦੋਨੇ ਧਿਰਾਂ ਨੂੰ ਦਿਖਾਉਣਾ, ਉੱਧਰ ਵੀ ਤਾਂ ਦਿਖਾਉਣਾ ਵੀ ਹਾਂ ਮੇਰੇ 'ਚ ਜਾਨ ਹੈ, ਮੇਰੇ ਨਾਲ ਲੋਕ ਨੇ, ਤੇ ਇੱਧਰ ਇਹਨਾਂ ਨੂੰ ਵੀ ਦਿਖਾਉਣਾ, ਸਿੱਖ ਸੰਗਤ ਨੂੰ ਵੀ ਦਿਖਾਉਣਾ। ਤਾਂ ਇਹ ਤਾਂ ਇੱਕ ਪੱਖ ਤਾਂ ਇਹ ਹੈ ਕਿ ਉਹ ਆਪਦੀ ਕੱਲ੍ਹ ਨੂੰ 11 ਵਜੇ ਗੋਲਡਨ ਗੇਟ ਇਕੱਠੇ ਹੋਣਾ ਤੇ ਉੱਥੋਂ ਕਾਫਲਾ ਬਣਾਉਣਾ, ਫਿਰ ਉੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਾ ਕੇ, ਹਾਲਾਂਕਿ ਉਹਨਾਂ ਨੇ ਕਿਹਾ ਵੀ ਆਪਾਂ ਸ਼ਾਂਤਮਈ ਰਹਿਣਾ, ਤਖਤੀਆਂ ਚੱਕੇ ਹੋਣਗੇ, ਵਾਹਿਗੁਰੂ ਦਾ ਜਾਪ ਕਰਨਾ, ਤਰੀਕਾ ਤਾਂ ਸਹੀ ਉਹਨਾਂ ਨੇ ਦੱਸਿਆ, ਪਰ ਹੁਣ ਪਤਾ ਨਹੀਂ ਨਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਟਾਸਕ ਫੋਰਸ ਹੈ ਉਹ ਕਿਸ ਤਰ੍ਹਾਂ ਬਿਹੇਵ ਕਰਦੀ ਹੈ। ਤੇ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਤਾਂ ਹੈ, ਤੇ ਉਦੋਂ ਨਹੀਂ ਦੇਖਿਆ 328 ਸਰੂਪਾਂ ਦੇ ਮਾਮਲੇ 'ਚ ਕਿਵੇਂ ਕੁੱਟਮਾਰ ਹੋਈ ਸੀ, ਤੋ ਕਿੰਨੇ ਬੰਦੇ ਜ਼ਖਮੀ ਹੋਏ ਸੀ। ਤੋ ਇਹ ਕੋਈ ਪਤਾ ਨਹੀਂ, ਪਰ ਮੈਨੂੰ ਲੱਗਦਾ ਕਿ ਜਿੰਨਾ ਇਕੱਠ ਹੋਏਗਾ ਤਾਂ ਉਹਦੇ 'ਚ ਉਸ ਤਰ੍ਹਾਂ ਦੀ ਟਕਰਾਅ ਵਾਲੀ ਗੱਲ ਸ਼ਾਇਦ ਟਾਸਕ ਫੋਰਸ ਦੀ ਨਾ ਹੋਵੇ। ਇਹ ਤਾਂ ਹੈ ਇੱਕ ਪੱਖ। ਹੁਣ ਆ ਜਾਓ ਦੂਜਾ ਪੱਖ। ਦੂਜਾ ਪੱਖ ਹੈ ਕਿ ਇਹ ਜਿਹੜੇ ਇਜਲਾਸ ਹੋਣਾ ਇਹਦੇ ਵਿੱਚ ਵੈਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 191 ਮੈਂਬਰ ਨੇ, ਜੇ ਆਪਾਂ ਦੇਖੀਏ 185 ਤਾਂ ਚੁਣੇ ਜਾਂਦੇ ਹੁੰਦੇ ਨੇ ਤੇ 5 ਹੁੰਦੇ ਨੇ ਤਖਤਾਂ ਦੇ ਜਥੇਦਾਰ ਤੇ ਇੱਕ ਹੁੰਦਾ ਹੈੱਡ ਗ੍ਰੰਥੀ, ਇਹ ਮੀਟਿੰਗ 'ਚ ਬੈਠਦੇ ਨੇ। ਤਾਂ ਇਹ ਹੁਣ ਇਹਨਾਂ 'ਚੋਂ ਜਿਹੜੇ 31 ਮੈਂਬਰ ਨੇ, ਕਿਉਂਕਿ ਬਹੁਤ ਪੁਰਾਣੀ ਕਮੇਟੀ ਬਣਾਈ ਹੋਈ ਹੈ, 11 ਤੋਂ ਤੁਸੀਂ 14 ਸਾਲ ਹੋ ਗਏ, ਤੇ ਆਖਰ ਉਮਰ ਤਾਂ ਬੰਦੇ ਦੀ ਜਾਣਾ ਹੀ ਹੈ, ਤੇ 31 ਮੈਂਬਰ ਚਲੇ ਗਏ, ਯਾਨੀ ਉਹ ਅਕਾਲ ਚਲਾਣਾ ਕਰ ਗਏ, ਤੇ ਫਿਰ ਕੁਝ ਵਿਦੇਸ਼ 'ਚ ਵੀ ਗਏ ਹੋਏ ਨੇ। ਇੱਕ ਇਹ, ਦੂਜੇ ਇੱਕ ਹੋਰ ਵੀ ਕਾਰਨ ਹੈ, 42 ਮੈਂਬਰਾਂ ਨੇ ਲਿਖ ਕੇ ਵੀ ਦਿੱਤਾ ਹੋਇਆ ਜਿਹੜੇ ਵਿਰੋਧੀ ਧਿਰ ਦੇ ਨੇ। ਜੇ ਬੀਬੀ ਕਰਨਜੋਤ ਦੀ ਗੱਲ ਸਹੀ ਹੈ ਤਾਂ 42 ਮੈਂਬਰਾਂ ਨੇ ਲਿਖ ਕੇ ਦਿੱਤਾ ਹੋਇਆ ਤੇ 31 ਚਲੇ ਗਏ। ਤੁਸੀਂ ਲਾਓ ਹਿਸਾਬ, ਕੋਈ ਜ਼ਿਆਦਾ ਫਰਕ ਨਹੀਂ ਹੈ। ਜਿਹੜਾ ਕੀ ਲਿਖ ਕੇ ਦਿੱਤਾ 42 ਨੇ ਉਹ ਵੀ ਦੇਖ ਲਓ। ਉਹ ਲਿਖ ਕੇ ਦਿੱਤਾ ਕਿ ਜਿਹੜਾ 10 ਫਰਵਰੀ ਦਾ ਫੈਸਲਾ ਅੰਤਰਿਮ ਕਮੇਟੀ ਦਾ, ਜਿਹਦੇ 'ਚ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਕਹਿ ਕੇ ਕਿ ਉਹਦੀ ਪੜਤਾਲੀਆ ਕਮੇਟੀ ਦੀ ਰਿਪੋਰਟ ਸਵੀਕਾਰ ਕਰਦਿਆਂ ਉਹਨੂੰ ਕੱਢ ਦਿੱਤਾ ਗਿਆ ਸੀ, ਇੱਕ ਤਾਂ ਉਹ, ਤੇ 7 ਮਾਰਚ ਨੂੰ ਇਹ ਕਹਿ ਕੇ ਕਿ ਜੀ ਗਿਆਨੀ ਰਘਵੀਰ ਸਿੰਘ ਯੋਗ ਨੇ, ਯੋਗ ਨਹੀਂ, ਤੇ ਇਸ ਕਰਕੇ ਉਹਨਾਂ ਨੂੰ ਹਟਾਇਆ ਜਾਂਦਾ। ਤੇ ਸੁਲਤਾਨ ਸਿੰਘ ਬਾਰੇ ਤਾਂ ਦੱਸਿਆ ਹੀ ਕੁਛ ਨਹੀਂ ਸੀ। ਇਹ ਦੋਨੇ ਮਤੇ ਇਹ ਮੰਗ ਇਹ ਕਰਦੇ ਨੇ ਜਿਹੜੇ 42 ਮੈਂਬਰ ਕਿ ਇਹਨਾਂ ਨੂੰ ਰੱਦ ਕੀਤਾ ਜਾਵੇ।
ਮਤਲਬ ਕਿ ਉਹਨਾਂ ਦੀ ਬਹਾਲੀ, ਇਹਦਾ ਮਤਲਬ ਤਾਂ ਇਹੀ ਹੋ ਗਿਆ ਨਾ, ਉਹਨਾਂ ਦੀ ਬਹਾਲੀ। ਇਹ 42 ਮੈਂਬਰਾਂ ਦੀ ਮੰਗ ਹੈ। ਤੇ ਹੁਣ ਇੱਕ ਹੋਰ ਵੀ ਗੱਲ ਨਾਲ ਦੀ ਨਾਲ ਆਪਾਂ ਕਰ ਲਈਏ ਕਿ ਉੱਥੇ ਜਥੇਦਾਰ ਜਿਹੜੇ ਨੇ ਮੈਂਬਰ ਉਹ ਆਉਣਗੇ। ਦੇਖੋ, ਦੋ ਜਥੇਦਾਰ ਤਾਂ ਕਦੇ ਵੀ ਮੈਂ ਤਾਂ ਨਹੀਂ ਘਟੋ, ਬਹੁਤ ਅਰਸਾ ਹੋ ਗਿਆ ਜਦੋਂ ਪਟਨਾ ਸਾਹਿਬ ਤੋਂ ਜਥੇਦਾਰ ਜਦੋਂ ਇਹਨਾਂ ਦੇ ਆਪਦੇ ਸੀ, ਹੁਣ ਤਾਂ ਉਹ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਸਮਝੋ, ਤੇ ਉਹ ਨਹੀਂ ਆਉਂਦੇ। ਤੇ ਫਿਰ ਇਹ ਨੰਦੇੜ ਸਾਹਿਬ ਤੋਂ ਨਹੀਂ ਆਉਂਦੇ। ਰਹਿ ਗਏ ਤਿੰਨ ਪੰਜਾਬ ਵਾਲੇ, ਉਹਨਾਂ ਚੋਂ ਤੀਜਾ ਬੰਦਾ ਜਿਹੜਾ ਦਮਦਮਾ ਸਾਹਿਬ ਵਾਲਾ ਟੇਕ ਸਿੰਘ ਧਨੌਲਾ, ਉਹਦੀ ਤਾਂ ਸੇਵਾ ਸੰਭਾਲ ਤੋਂ ਪਹਿਲਾਂ ਹੀ ਇੰਨੀ ਕਿਰਦਾਰ ਕੁਸ਼ੀ ਹੋ ਗਈ, ਉਹ ਤਾਂ ਸੇਵਾ ਨਹੀਂ ਸੰਭਾਲੀ ਹਾਲੇ। ਤੇ ਪ੍ਰੋਟੋਕੋਲ ਤਾਂ ਨਹੀਂ ਕਹਿੰਦਾ ਵੀ ਜੇ ਸੇਵਾ ਨਹੀਂ ਸੰਭਾਲੀ ਤੇ ਸਿਰਫ ਐਲਾਨ ਹੋਇਆ ਕਿ ਉਹ ਮੀਟਿੰਗ 'ਚ ਆਊਗਾ, ਬੈਠਣਗੇ। ਤੇ ਰਹਿ ਗਏ ਫਿਰ ਦੋ, ਦੋਵਾਂ 'ਚ ਬੰਦਾ ਇੱਕੋ ਹੀ ਹੈ, ਤੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਤੇ ਕਾਰਜਕਾਰੀ ਜਥੇਦਾਰ ਅਕਾਲ ਤਖਤ ਸਾਹਿਬ, ਉਹ ਹੈ ਨੇ ਕੁਲਦੀਪ ਸਿੰਘ ਗੜਗੱਜ, ਉਹ ਬੈਠ ਸਕਦੇ ਨੇ, ਉਹ ਆ ਸਕਦੇ ਨੇ, ਕਿਉਂਕਿ ਅੱਜ ਕੱਲ੍ਹ ਉਸ ਤਰ੍ਹਾਂ ਦੀ ਸਰਗਰਮੀ ਕਰਦੇ ਵੀ ਨਜ਼ਰ ਆਉਂਦੇ ਨੇ। ਹਾਲਾਂਕਿ ਉਹਨਾਂ ਦੇ ਵਿਰੋਧ ਦੇ ਵਿੱਚ ਬਾਹਰ ਜਿਹੜਾ ਹੈ ਪ੍ਰਦਰਸ਼ਨ ਹੋ ਰਿਹਾ ਹੋਊਗਾ। ਤੇ ਇੱਕ ਹੋਰ ਹੈੱਡ ਗ੍ਰੰਥੀ ਉਹ ਗਿਆਨੀ ਰਘਵੀਰ ਸਿੰਘ ਨੇ, ਮੈਨੂੰ ਨਹੀਂ ਲੱਗਦਾ ਗਿਆਨੀ ਰਘਵੀਰ ਸਿੰਘ ਇਹ ਚਾਹੁਣਗੇ, ਕਿਉਂਕਿ ਨਾਰਾਜ਼ਗੀ ਤਾਂ SGPC ਨਾਲ ਹੈ ਜਿਨ੍ਹਾਂ ਨੇ ਅਯੋਗ ਕਿਹਾ ਉਹਨਾਂ ਨੂੰ। ਤੋ ਇਹ ਸਾਰੇ ਦੇ ਹਾਲਾਤ ਦੇ ਵਿੱਚ ਇਹ ਮੀਟਿੰਗ ਹੋਣੀ ਹੈ। 42 ਮੈਂਬਰਾਂ ਦਾ ਵਿਰੋਧ, ਜਥੇਦਾਰਾਂ ਦਾ ਵਿਰੋਧ ਜਾਂ ਨਹੀਂ ਆਉਣਾ, ਤੇ 31 ਦਾ ਤੁਰ ਜਾਣਾ, ਫਰਕ ਥੋੜ੍ਹਾ ਘੱਟ ਰਹਿ ਜਾਣਾ। ਇਸ ਮਾਮਲੇ ਨੂੰ ਬਹੁਤ ਸੀਰੀਅਸਲੀ ਲਿਆ ਸੁਖਬੀਰ ਸਿੰਘ ਬਾਦਲ ਨੇ। ਸੁਖਬੀਰ ਸਿੰਘ ਬਾਦਲ ਨੇ ਫਿਰ ਖੁਦ ਮੈਦਾਨ 'ਚ ਉਤਰੇ ਇਸ ਮਾਮਲੇ 'ਚ, ਔਰ ਉਹਨਾਂ ਨੇ ਕੱਲ੍ਹ ਅੰਮ੍ਰਿਤਸਰ ਪਹੁੰਚ ਗਏ। ਉਹ ਅੰਮ੍ਰਿਤਸਰ ਪਹੁੰਚ ਕੇ ਆਪਣਾ ਉਹਨਾਂ ਦਾ ਹਸਪਤਾਲ SGPC ਦਾ, ਸ਼੍ਰੀ ਗੁਰੂ ਰਾਮਦਾਸ ਜੀ ਹਸਪਤਾਲ, ਉੱਥੇ ਮੀਟਿੰਗ ਰੂਮ ਦੇ ਵਿੱਚ ਮੀਟਿੰਗ ਬੁਲਾ ਲਈ, ਔਰ ਸਾਰੇ ਜਿਹੜੇ ਮਾਝੇ ਦੇ ਮੈਂਬਰ ਨੇ ਉਹਨਾਂ ਦੇ ਵਿੱਚ ਉਹਨਾਂ ਨੇ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਦੇਖ ਲਓ, ਮਸਲਾ ਕਾਫੀ ਗੰਭੀਰ ਹੈ, ਕਿਤੇ ਐਵੇਂ ਨਾ ਕਿ ਕਿਤੇ ਲੇਟ ਹੋ ਜਾਓ, ਕੋਈ ਕੰਮ ਹੋ ਜੇ, ਇਸ ਤਰ੍ਹਾਂ ਨਹੀਂ ਹੈ, ਟਾਈਮ ਸਿਰ ਪਹੁੰਚਿਓ। ਇਸ ਕਿਸਮ ਦੀਆਂ ਗੱਲਾਂ ਕੀਤੀਆਂ। ਤੇ ਤੁਸੀਂ ਵੀ ਉੱਥੇ ਵਿਰੋਧ ਹੋ ਰਿਹਾ ਹੋਊਗਾ, ਬੜੇ ਜਿਹੜੇ ਟੈਕਨੀਕਲ ਹੈਂਡਲ ਕਰਨੀ ਹੈ ਸਾਰੀ ਸਿਚੁਏਸ਼ਨ, ਟਕਰਾਅ ਤੋਂ ਬਚਣਾ, ਇਹ ਤਾਂ ਚਲੋ ਚੰਗੀ ਗੱਲ ਇਹਨੇ ਵੀ ਕਹੀ ਹੈ। ਔਰ ਉੱਥੇ ਫਿਰ ਜਿਹੜਾ ਕਾਫੀ ਮੈਂਬਰ ਸੀ ਮਾਝੇ ਦੇ, ਮੇਰਾ ਖਿਆਲ ਹੈ ਅੰਮ੍ਰਿਤਸਰ ਸਾਹਿਬ ਤੋਂ ਜਿਹੜੇ ਉਸ ਏਰੀਏ ਤਰਨ ਤਾਰਨ ਜ਼ਿਲ੍ਹੇ ਦੇ, ਗੁਰਦਾਸਪੁਰ ਦੇ ਜ਼ਿਲ੍ਹੇ ਦੇ, ਜਿਵੇਂ ਭਾਈ ਰਾਮ ਸਿੰਘ ਸੀ, ਰਵਿੰਦਰਪਾਲ ਸਿੰਘ ਪੱਖੋਕੇ ਸੀ, ਵੀਰ ਸਿੰਘ ਲੋਪੋਕੇ ਸੀ, ਰਜਿੰਦਰ ਸਿੰਘ ਮਹਿਤਾ ਸੀ, ਗੁਰਿੰਦਰਪਾਲ ਸਿੰਘ ਐਡਵੋਕੇਟ, ਭਗਵੰਤ ਸਿੰਘ ਸਿਆਲ ਕੇ, ਮਤਲਬ ਕਾਫੀ ਅਹਿਮੀਅਤ ਵਾਲੇ ਮੈਂਬਰ ਜਿਹੜੇ ਕੱਲ੍ਹ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਇਹ ਤੋਂ ਇਹ ਸਿੱਧ ਹੁੰਦਾ, ਇਸ ਤੋਂ ਇਹ ਸਿੱਧ ਹੁੰਦਾ ਕਿ ਸੁਖਬੀਰ ਸਿੰਘ ਬਾਦਲ ਤੇ ਭੁੰਦੜ ਸਾਹਿਬ ਜਿਹੜੇ ਉੱਥੇ ਗਏ ਤੇ ਨਾਲ ਉਹਨਾਂ ਦੇ ਹਰਜਿੰਦਰ ਸਿੰਘ ਧਾਮੀ, ਇਹ ਜਿਹੜੇ ਇਹਨਾਂ ਨੇ ਮੀਟਿੰਗ ਕੀਤੀ ਹੈ ਮੈਂਬਰਾਂ ਨਾਲ, ਇਹ ਲੱਗਦਾ ਇਹ ਹੈ ਕਿ ਕੁਛ ਨਾ ਕੁਛ ਡਰ ਤਾਂ ਇਹਨਾਂ ਦੇ ਮਨ 'ਚ ਹੈ ਕਿ ਕੱਲ੍ਹ ਨੂੰ ਕੁਛ ਐਸਾ ਨਾ ਵਾਪਰ ਜੇ, ਕਿਸੇ ਦੀ ਜ਼ਮੀਰ ਹੀ ਨਾ ਜਾਗ ਪਏ। ਕਿਉਂਕਿ ਇੱਕ ਦੂਜੇ ਪਾਸੇ ਇਕੱਲੀ ਜ਼ਮੀਰ ਜਾਗਣਾ ਨਹੀਂ ਹੁੰਦਾ, ਦੂਜੇ ਪਾਸੇ ਇਹ ਵੀ ਹੈ ਕਿ ਆਉਣ ਵਾਲਾ ਟਾਈਮ ਹੁਣ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਣੀ ਹੈ, ਕੈਲਕੂਲੇਸ਼ਨ ਵੀ ਕਰ ਲੈਂਦੇ ਨੇ ਬੰਦੇ ਵੀ ਭਾਈ ਮੈਂ ਤਾਂ ਓਪਨਲੀ ਤੁਹਾਡੇ ਨਾਲ ਖੜ੍ਹਾ ਸੀ, ਕੁਛ ਵੀ ਹੋ ਸਕਦਾ। ਵੈਸੇ ਜੇ ਤੁਸੀਂ ਮੈਥੋਂ ਪੁੱਛੋ, ਨਹੀਂ, ਇਹ ਇਸ ਮਾਮਲੇ ਦੇ ਵਿੱਚ ਡਰ ਜ਼ਰੂਰ ਹੈ ਸੁਖਬੀਰ ਨੂੰ, ਹੁੰਦਾ ਕੁਛ ਨਹੀਂ। ਕਿਉਂਕਿ ਜਿਹੜੇ ਮੈਂਬਰ ਹੁੰਦੇ ਨੇ ਨਾ, ਇਹ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਨੇ, ਇਹਨਾਂ ਨੂੰ ਇੰਨਾ ਕੁਛ ਮਿਲਿਆ ਹੁੰਦਾ ਹੈ, ਇਹ ਗਵਾਉਣਾ ਨਹੀਂ ਚਾਹੁੰਦੇ। ਇਹ ਤਾਂ ਖੁਸ਼ ਨੇ, ਇਹ ਤਾਂ ਕਹਿੰਦੇ ਨੇ ਹਾਲੇ ਹੋਰ ਨਾ ਇਲੈਕਸ਼ਨ ਹੋਵੇ ਚਾਹੇ। ਯਾਨੀ ਇਹ ਮੈਂਬਰਾਂ ਦਾ ਦੇਖੋ ਬੜਾ ਕੁਛ ਹੈ ਇੱਥੇ, ਸਮਝਣ ਵਾਲੀ ਗੱਲ ਇਹ ਹੈ, ਮਤਲਬ ਜੇ ਸਮਝਣਾ, ਮੈਂ ਤੁਹਾਨੂੰ ਦੱਸਿਆ ਕਿ ਇੱਕ ਚੀਫ ਸੈਕਟਰੀ ਨਾਲ ਮੇਰੀਆਂ ਦੋ ਮੁਲਾਕਾਤਾਂ ਹੋਈਆਂ, ਦੋ ਇੰਟਰਵਿਊ ਖਰੀਆਂ ਗੱਲਾਂ ਪ੍ਰੋਗਰਾਮ 'ਚ, ਉਹ ਦੋਨੇ ਪਈਆਂ ਨੇ YouTube 'ਤੇ। ਉਹ ਮੈਨੂੰ ਕਹਿੰਦੇ ਇੰਨਾ ਕੁਛ ਹੈ ਨਾ ਮੈਂਬਰਾਂ ਨੂੰ ਦਿੱਤਾ ਹੋਇਆ, 20,000 ਏਕੜ ਤਾਂ ਜਗ੍ਹਾ ਹੀ ਹੈ, ਠੇਕਾ ਦਿੱਤਾ ਨਹੀਂ ਦਿੱਤਾ, ਕਿੰਨਾ ਕੁ ਠੇਕੇ 'ਤੇ ਦੇਣੀ ਹੈ ਸਭ। ਫਿਰ ਹਰ ਇੱਕ ਮੈਂਬਰ ਦੇ ਪਰਿਵਾਰਾਂ 'ਚੋਂ ਬੰਦੇ ਲਵਾਏ ਹੋਏ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ, ਉਹ ਕੰਮ ਕਰਦੇ ਨੇ। ਬਦਲੀਆਂ ਦਾ ਡਰ, ਹੋਰ ਪ੍ਰੈਸ਼ਰ ਉਹਨਾਂ ਦਾ ਆਪਦਾ ਪਰਿਵਾਰਕ ਮੈਂਬਰਾਂ ਦਾ, ਵੀ ਦੇਖਿਓ ਤੁਸੀਂ ਕਿਤੇ ਸਾਨੂੰ ਨਾ ਮਰਵਾ ਦਿਓ, ਉਹ ਤਾਂ ਉਹਦੀ ਜ਼ਮੀਰ ਉਹਦੀ ਮਰ ਜਾਂਦੀ ਹੈ ਵੀ ਦੇਖਿਓ ਇਹ ਨਾ ਹੋ ਜਾਏ। ਉਹ ਤਾਂ ਬੰਦੇ ਲਾਉਣ ਦਾ ਵੀ ਉਹਦੇ ਬਾਰੇ ਇੱਕ ਬੜੀ ਇੰਟਰਸਟਿੰਗ ਗੱਲ ਦੱਸੀ ਸੀ। ਕਹਿੰਦਾ ਇੱਕ ਦਿਨ ਮੈਂ ਮੱਕੜ ਸਾਹਿਬ ਕੋਲ ਬੈਠਾ, ਕੁਛ ਮੈਂਬਰ ਇਕੱਠੇ ਹੋ ਕੇ ਆਏ, ਉਹ ਕਹਿੰਦੇ ਪ੍ਰਧਾਨ ਸਾਹਿਬ ਸਾਡੇ ਬੰਦੇ ਲਾ ਲਓ ਕੁਛ। ਅਤੇ ਪ੍ਰਧਾਨ ਸਾਹਿਬ ਨੇ ਵੀ ਮਿੰਟ ਲਾਇਆ, ਕਹਿੰਦੇ ਚਲੋ ਐਂ ਕਰੋ, ਹਰ ਇੱਕ ਸ਼੍ਰੋਮਣੀ ਕਮੇਟੀ ਦਾ ਮੈਂਬਰ ਆਪਦਾ ਇੱਕ ਇੱਕ ਬੰਦਾ ਦੇ ਦਿਓ ਅਤੇ ਐਗਜ਼ੈਕਟਿਵ ਦੇ ਮੈਂਬਰ ਜਿਹੜੇ ਨੇ ਉਹ ਦੋ ਦੋ ਦੇ ਦਿਓ। ਆਹ ਤਰੀਕਾ ਸੀ ਇਹ ਇੱਥੇ ਭਰਤੀ ਕਰਨ ਦਾ। ਹੁਣ ਜਿਹੜੇ ਇਹੋ ਜਿਹੇ ਬੰਦੇ ਭਰਤੀ ਕੀਤੇ ਜਾਂ ਇੰਨਾ ਜਿਹਨੂੰ ਫਾਇਦਾ ਮਿਲੇ, ਉਹ ਪ੍ਰਕਾਸ਼ ਸਿੰਘ ਬਾਦਲ ਦੇ ਵਫਾਦਾਰ ਸੁਖਬੀਰ ਨਾਲ ਵਫਾਦਾਰੀ ਕਿਉਂ ਨਹੀਂ ਨਿਭਾਉਣਗੇ? ਤਾਂ ਇਹ ਤਾਂ ਮੈਨੂੰ ਲੱਗਦਾ, ਪਰ ਇਸ ਦੇ ਬਾਵਜੂਦ ਕਿਉਂਕਿ ਮਾਹੌਲ ਇੰਨਾ ਅਜਿਹਾ ਹੋ ਗਿਆ, ਉਹਦੇ 'ਚ ਇੱਕ ਤਾਂ ਮਾਹੌਲ ਜਿਹੜਾ ਹੈ ਪੰਜ ਮੈਂਬਰੀ ਕਮੇਟੀ ਨੇ ਬਣਾ ਤਾ। ਪੰਜ ਮੈਂਬਰੀ ਕਮੇਟੀ ਦਾ ਹੁਣ ਦੇਖੋ ਤੁਸੀਂ, ਪਹਿਲਾਂ ਤਾਂ ਪਹਿਲੇ ਦਿਨ 18 ਮਾਰਚ ਨੂੰ ਬੜਾ ਵਧੀਆ ਇਕੱਠ ਸੀ ਅਤੇ ਅੰਮ੍ਰਿਤਸਰ ਸਾਹਿਬ ਜਦੋਂ ਇਕੱਠ ਹੋਇਆ ਉਦੋਂ ਸੀ, ਅਤੇ ਫਿਰ ਦੂਜਾ ਇਕੱਠ ਮਲੇਰਕੋਟਲੇ ਬਹੁਤ ਵਧੀਆ ਇਕੱਠ ਕਰ ਲਿਆ, ਉੱਥੇ ਵੀ ਇੱਕ ਵੱਡੀ ਰੈਲੀ ਹੋਈ, ਅਤੇ ਕੱਲ੍ਹ ਜਲੰਧਰ ਦੇ ਵਿੱਚ ਬਹੁਤ ਵਧੀਆ ਇਕੱਠ ਕੀਤਾ ਔਰ ਉੱਥੇ ਗੁਰਪ੍ਰਤਾਪ ਸਿੰਘ ਵਡਾਲਾ ਜਾਂ ਪੰਜੇ ਮੈਂਬਰ, ਬੀਬੀ ਸਤਵੰਤ ਕੌਰ ਮਲੇਰਕੋਟਲੇ ਨੇ ਇੱਥੇ ਸੀ, ਸੰਤਾ ਸਿੰਘ ਮਹਿਤਪੁਰੀ, ਮਨਪ੍ਰੀਤ ਸਿੰਘ ਦਿਆਲੀ, ਇਕਬਾਲ ਸਿੰਘ ਝੁੰਦਾ, ਸਾਰੇ ਸੀ ਇਹ, ਅਤੇ ਨਾਲ ਬੀਬੀ ਜਗੀਰ ਕੌਰ ਵੀ ਉੱਥੇ ਬੋਲੀ, ਐਡਰੈਸ ਕੀਤਾ। ਔਰ ਉੱਥੇ ਇਕੱਲੀ ਭਰਤੀ ਨਹੀਂ ਹੋ ਰਹੀ ਨਾ, ਇੱਕ ਪ੍ਰਚਾਰ ਵੀ ਹੋ ਰਿਹਾ। ਤੇ ਪ੍ਰਚਾਰ 'ਚ ਉਹਦਾ ਵੀ ਆਪਣਾ ਹੁਣ ਤਾਂ ਉੱਥੇ ਤਾਂ ਗੱਲ ਇਹ ਵੀ ਆਈ ਜਿਹਦੇ 'ਚ ਗੱਲ ਆਮ ਤੌਰ 'ਤੇ ਨਿਕਲ ਰਹੀ ਸੀ ਕਿ ਉਹਨਾਂ ਨੇ ਬੰਦੇ ਜਦੋਂ ਭਰਤੀ ਜ਼ਿਆਦਾ ਉਤਸ਼ਾਹ ਦਿਖਣ ਲੱਗ ਗਿਆ ਤੇ ਸੁਖਬੀਰ ਸਿੰਘ ਬਾਦਲ ਨੇ ਬੰਦੇ ਭੇਜੇ ਵੀ ਚਲੋ ਆਪਾਂ ਏਕਾ ਕਰ ਲੈਂਦੇ ਹਾਂ। ਤੇ ਕੱਲ੍ਹ ਵਡਾਲਾ ਸਾਹਿਬ ਕਹਿੰਦੇ ਏਕਾ ਕਰ ਲੈਂਦੇ ਹਾਂ, ਪਰ ਪਹਿਲਾਂ ਤੁਸੀਂ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋਵੋ, ਮਾਫੀ ਮੰਗੋ ਤੇ ਫਿਰ ਸਜ਼ਾ ਲਵਾਓ, ਉਦੋਂ ਬਾਅਦ ਦੇਖਦੇ ਹਾਂ ਏਕਾ ਕਰ ਲਾਂਗੇ। ਤੁਸੀਂ ਤਾਂ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ, ਤੁਸੀਂ ਤਾਂ 2 ਤਰੀਕ ਦਾ ਹੁਕਮਨਾਮਾ ਨਹੀਂ 2 ਦਸੰਬਰ ਦਾ ਮੰਨਿਆ, ਤੇ ਉਸ ਤਰ੍ਹਾਂ ਦੀ ਗੱਲ ਹੈ। ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਗਏ ਹੋਏ ਨੇ ਅਮਰੀਕਾ, ਉਹ ਪਹਿਲੀ ਪਰਚੀ ਕੱਟੀ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਬੜੇ ਤਿੱਖੇ ਹਮਲੇ। ਹੁਣ ਜਿਹੜੇ ਬਾਹਰਲੇ ਸਿੱਖ ਨੇ ਉਹ ਵੀ ਅਕਾਲ ਤਖਤ ਸਾਹਿਬ ਦੇ ਨਾਲ ਖੜ੍ਹ ਰਹੇ ਨੇ। ਤੋ ਇਹਦੀਆਂ ਮੁਸ਼ਕਲਾਂ ਜਿਹੜੀਆਂ ਵਧੀਆਂ ਹੋਈਆਂ ਨੇ, ਤੋ ਉਹ ਮੁਸ਼ਕਲਾਂ ਵਧੀਆਂ 'ਚ ਕਿਤੇ ਇਹ ਨਾ ਹੋਵੇ ਸ਼੍ਰੋਮਣੀ ਕਮੇਟੀ ਵੀ ਹੱਥੋਂ ਨਿਕਲ ਜੇ। ਤੋ ਇਸ ਹਾਲਾਤ 'ਚ ਇਹ ਤਾਂ ਹੋ ਸਕਦਾ ਕਿ ਇਹਨਾਂ ਨੂੰ ਠੰਡੇ ਕਰਨ ਲਈ ਕੱਲ੍ਹ ਨੂੰ ਜਿਹੜਾ ਬਜਟ ਇਜਲਾਸ ਹੈ ਉਹਦੇ 'ਚ ਕੋਈ ਇਸ ਤਰ੍ਹਾਂ ਦਾ ਮਤਾ ਜਾਂ ਵਿਧੀ ਵਿਧਾਨ ਦਾ ਮਤਾ ਜਾਂ ਪ੍ਰਵਾਨਗੀ ਨਾਲ ਕੋਈ ਨਵੇਂ ਜਥੇਦਾਰ ਲਾਉਣ ਦੀ ਗੱਲ, ਘੱਟੋ ਘੱਟ ਇੱਕ ਜਥੇਦਾਰ ਅਕਾਲ ਤਖਤ ਸਾਹਿਬ ਦਾ ਤਾਂ ਲਾ ਹੀ ਦੇਣਾ ਹੁਣ ਇਹਨਾਂ ਨੇ, ਐਲਾਨ ਹੀ ਕਰਤਾ ਧਾਮੀ ਸਾਹਿਬ ਨੇ, ਜਾਂ ਦੂਜਾ ਵੀ ਹੋ ਸਕਦਾ, ਟੇਕ ਸਿੰਘ ਧਨੌਲਾ ਤੋਂ ਹਲੇ ਚਾਰਜ ਨਹੀਂ, ਸੇਵਾ ਸੰਭਾਲ ਨਹੀਂ ਕੀਤੀ, ਉੱਧਰ ਵੀ ਹੋ ਸਕਦਾ ਕੋਈ ਪ੍ਰਵਾਨਿਤ ਬੰਦੇ ਲੱਭ ਲਏ ਜਾ ਸਕਦੇ ਨੇ ਜਿਨ੍ਹਾਂ ਦਾ ਕੋਈ ਵਿਰੋਧ ਨਾ ਕਰੇ। ਇਹ ਕੰਮ ਹੋ ਸਕਦਾ, ਕੱਲ੍ਹ ਨੂੰ ਵੀ ਹੋ ਸਕਦਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਤੋ ਲੇਕਿਨ ਜਿਹੜੀ ਕੱਲ੍ਹ ਦਾ ਬਜਟ ਇਜਲਾਸ ਹੈ, ਜਿੱਥੋਂ ਇਹ ਗੱਲ ਸ਼ੁਰੂ ਕੀਤੀ ਸੀ ਉੱਥੇ ਆਪਾਂ ਖਤਮ ਕਰੀਏ। ਗੱਲ ਮੈਂ ਸ਼ੁਰੂ ਕੀਤੀ ਸੀ ਕਿ ਆਪਾਂ ਅਰਦਾਸ ਕਰੀਏ ਕੱਲ੍ਹ ਨੂੰ ਟਕਰਾਅ ਤੋਂ ਜ਼ਰੂਰ ਬਚਾਅ ਹੋਵੇ। ਠੀਕ ਹੈ, ਧੂੰਮਾ ਸਾਹਿਬ ਆਪਦਾ ਪ੍ਰਦਰਸ਼ਨ ਕਰਨ, ਇਹ ਆਪਦੀ ਗੱਲ ਕਰਨ, ਲੇਕਿਨ ਕਿਸੇ ਕਿਸਮ ਦਾ ਫਿਜ਼ੀਕਲ ਟਕਰਾਅ ਨਾ ਹੋਵੇ। ਇਸ ਅਰਦਾਸ ਨਾਲ ਆਪਾਂ ਕਰਦੇ ਹਾਂ ਸਮਾਪਤ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।